ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, seva ਕਰਕੇ ਮਾਣ ਪਾਈ ਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, seva ਕਰਕੇ ਮਾਣ ਪਾਈ ਦਾ।
ਜਪੀਏ ਤਾਂ ਦੂਰ ਹੁੰਦੇ ਦੁਖੜੇ, seva ਕਰਕੇ ਮਾਣ ਪਾਈ ਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ ਜੀ, ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈ ਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, seva ਕਰਕੇ ਮਾਣ ਪਾਈ ਦਾ। ਸੇਵ ਕੀਤੀ ਸੰਤੋਖਈ ਜਿਨ ਸੱਚੋ ਸੱਚ, ਉਨੀ ਮੰਦੈ ਪੈਰ ਨ ਰਖਿਓ। ਕਰਮ ਕਮਾਇਆ ਉਨੀ ਦੁਨੀਆ ਤੋੜੇ ਬੰਦ ਨਾ, ਅੰਨ ਪਾਣੀ ਥੋੜਾ। ਤੂੰ ਬਖਸ਼ਿਸ ਅਗਲਾ ਨਿਤ ਦੇਵਹਿ ਜੜੈ, ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਸਰਬੱਤ ਮਾਈ ਭਾਈ ਫਤਿਹ ਬੁਲਾਖੋ ਆਖਰ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਨਜ਼ਾਕਤ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਅੰਦਰ Sant ਮਹਾਂਪੁਰਸ਼ਾਂ ਦੀ ਨਿੱਘੀ ਯਾਦ ਨੂੰ ਅਤੇ ਜੋ ਦੋ ਸ਼ਤਾਬਦੀਆਂ ਚੱਲ ਰਹੀਆਂ ਹਨ, ਧੰਨ ਧੰਨ Guru ਰਾਮਦਾਸ ਮਹਾਰਾਜ ਜੀ, ਧੰਨ ਧੰਨ Guru ਅਮਰਦਾਸ ਮਹਾਰਾਜ ਜੀ, ਉਹਨਾਂ ਦੇ ਪਾਵਨ ਪਵਿੱਤਰ ਇਤਿਹਾਸ ਆਪ ਜੀ ਕੁਝ ਸਮੇਂ ਪਹਿਲਾਂ ਸਰਵਣ ਕਰ ਰਹੇ ਸੀ। ਤੋ ਸਮੇਂ ਦੇ ਵਾਰ-ਵਾਰ ਦੇ ਨਾਲ, ਸਮੇਂ ਦੀ ਕਰਮਵਾਰ ਦੇ ਨਾਲ ਆਪ ਜੀ ਢਾਡੀ ਸਿੰਘਾਂ ਤੋਂ ਤੇ ਕਵੀਆਂ ਤੋਂ ਤੇ ਇਸ ਤਰ੍ਹਾਂ ਹੁਣ ਮਹਾਂਪੁਰਸ਼ਾਂ ਦੀ ਜੋ ਸਟੇਜ ਹੈ ਧਾਰਨਾ ਵਾਲੀ, ਉਹ ਆਪ ਜੀ ਜੁੜ ਬੈਠੇ ਹੋ। ਧੰਨ ਧੰਨ Sant ਮਹਾਰਾਜ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਵਡਿਆਈ ਪੰਜਾਹ ਸਾਲ ਦੇ ਤਕਰੀਬਨ ਉਹਨਾਂ ਨੂੰ ਗਿਆਂ ਨੂੰ ਹੋਣੇ ਜਾ ਰਹੇ ਹੈ ਤੇ ਅੱਜ ਤੱਕ ਦਿਨ ਦਿਨ ਚੜ੍ਹਿਆ ਸਵਾਈ, ਗੱਜ ਕੇ ਆਖੋ ਸਤਿਨਾਮ ਸ੍ਰੀ waheguru, ਉਸੇ ਤਰ੍ਹਾਂ ਹੀ ਵੱਧ ਰਹੀ ਹੈ। ਇੱਕ ਉਹਨਾਂ ਦੀ ਮੈਂ ਗੱਲ ਥੋੜ੍ਹੀ ਜਿਹੀ ਸੁਣਾਵਾਂ। ਇੱਕ ਵਾਰੀ ਇੱਕ ਨਾ ਗੁਰਮੁਖ ਸਾਡੇ ਜਾਣਕਾਰ, ਉਹ ਅਭਿਆਸੀ ਨੇ, ਜਿਵੇਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਨੇ, ਸਰੂਪ ਕਹਿੰਦੇ ਆਪਾਂ ਵੀ, ਉਹ ਕੋਈ ਜਿਹੜੇ ਦੁਕਾਨਾਂ ਵਾਲੇ ਆ ਉਹਨਾਂ ਦੀ ਦੁਕਾਨ 'ਤੇ ਮਹਾਂਪੁਰਸ਼ਾਂ ਦਾ ਸਰੂਪ ਅਸਲੀ, ਇੱਕ ਤਾਂ ਭਾਈ ਗੁਰਦਿਆਲ Singh ਉਹਨਾਂ ਨੇ ਬਣਾਏ ਹੋਏ ਹਨ ਹੱਥ ਨਾਲ ਹੂਬਹੂ ਉਸੇ ਤਰ੍ਹਾਂ ਹੀ, ਪਰ ਕੁਛ ਜਿਹੜੀਆਂ ਫੋਟੋਆਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਸਿੱਧੀਆਂ ਕੈਮਰੇ ਨਾਲ ਖਿੱਚੀਆਂ ਹੋਈਆਂ ਉਹਨਾਂ ਦੀ ਗੱਲ। ਤੇ ਉਹ ਜਿਹੜਾ ਗੁਰਮੁਖ ਸੀ ਨਾ, ਅਭਿਆਸੀ ਬਹੁਤ ਹੈ, ਉਹ ਲੱਗੋਂ ਦੀ ਲੰਘਿਆ ਜਾ ਰਿਹਾ ਸੀ ਅੱਗੋਂ ਦੀ, ਤਾਂ ਕਹਿੰਦਾ ਮੈਨੂੰ ਉਹਨੇ ਜੀ ਗੱਲ ਸੁਣਾਈ ਸੀ, ਕਹਿੰਦਾ ਮੈਨੂੰ ਕਰੰਟ ਜਿਹਾ ਵੱਜਿਆ, ਕਹਿੰਦਾ ਮੈਂ ਰੁਕ ਗਿਆ। ਭਾਵੇਂ ਹੋਰ ਵੀ ਤਸਵੀਰਾਂ ਹੱਥ ਨਾਲ ਬਣੀਆਂ ਸਨ, ਉੱਥੇ ਨਹੀਂ ਹੋਈ ਇਹ ਵਾਰਤਾ, ਪਰ ਜਿੱਥੇ ਉਹਨਾਂ ਦੀ ਫੋਟੋ ਜਿਹੜਾ ਹੈ ਸਰੂਪ ਹੈ ਕੈਮਰੇ ਨਾਲ ਖਿੱਚਿਆ, ਉੱਥੇ ਮੈਂ ਅੜਕ ਗਿਆ। ਫਿਰ ਮੈਂ ਦੇਖਿਆ ਵੀ ਇਹ ਇੱਥੇ ਕਸ਼ਿਸ਼ ਹੈ, ਇੱਧਰੋਂ ਜਿਹੜੀ ਊਰਜਾ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਇੱਕ ਤਾਂ ਇਹ ਇਹ ਮਹਾਂਪੁਰਸ਼ਾਂ ਦੀ ਗੱਲ। ਹੁਣ Guru ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੀਬੀ ਭਾਨੀ ਜੀ, ਤੋ ਬੀਬੀ ਭਾਨੀ ਜੀ ਨੇ ਅਣਥੱਕ ਸੇਵਾ ਕੀਤੀ। ਇੱਕ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਵਿਚਾਰੋ ਵਿਚਾਰ ਗੱਲਾਂ ਕਰਦਿਆਂ ਕਰਦਿਆਂ ਆਖਣ ਲੱਗੇ, ਬੇਟਾ ਜੀਓ, ਤੁਹਾਡੀ ਸੇਵਾ ਤੇ ਮੈਂ ਬਹੁਤ ਪ੍ਰਸੰਨ ਹਾਂ, ਪਰ ਹੁਣ ਇੱਕ ਕਾਰਨ ਬਣਦਾ ਜਾ ਰਿਹਾ, ਜੋ ਤੁਹਾਡੇ ਘਰ ਦੇ ਹਨ, ਸਾਡੇ ਦਾਮਾਦ ਭਾਈ ਜੇਠਾ ਜੀ, ਉਹਨਾਂ ਦੀ ਜਿਹੜੀ ਆਯੂ ਹੈ ਉਹ ਹੁਣ ਸਮਾਪਤ ਹੈ। ਵੀ ਮੈਂ ਤੁਹਾਨੂੰ ਕੁਛ ਦੇਣਾ ਚਾਹੁੰਦਾ, ਵੀ ਮੈਨੂੰ ਬਹੁਤ ਤੁਹਾਡੇ ਤੇ ਪ੍ਰਸੰਨਤਾ ਹੈ ਦੋਵਾਂ ਤੇ, ਤੇ ਮੈਂ ਤੁਹਾਡੀ ਸੇਵਾ ਤੇ ਤੇ ਤੁਹਾਡੇ ਘਰ ਦੇ ਭਾਈ ਜੇਠਾ ਜੀ ਤੇ ਮੈਂ ਬਹੁਤ ਪ੍ਰਸੰਨ ਹਾਂ। ਮੇਰੀ ਉਮਰ ਅੱਠ ਸਾਲ ਕੁਛ ਮਹੀਨੇ ਕੁਛ ਦਿਨ ਦੀ ਬਚਦੀ ਹੈ, ਮੈਂ ਉਹ ਤੁਹਾਨੂੰ ਹੁਣ ਜਿਹੜੀ ਹੈ ਉਹ ਦੇਣੀ ਚਾਹੁੰਦਾ।
ਦੋਵਾਂ ਨੂੰ ਬੁਲਾ ਕੇ ਇਹ ਗੱਲ ਵਿਦਿਤ ਕਰਾਈ। ਸਭ ਸੰਗਤਾਂ ਨੇ ਵੀ ਸੁਣਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੁਣ ਹਨ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਜਿਹੜੀ ਆਪਣੀ ਉਮਰ ਸੀ ਅੱਠ ਸਾਲ ਦੇ ਕਰੀਬ, ਉਹ ਭਾਈ ਜੇਠਾ ਜੀ ਨੂੰ ਸਮੇਤ ਗੁਰਤਾ ਗੱਦੀ ਦੇ ਜਿਹੜੀ ਉਹ ਪ੍ਰਦਾਨ ਕਰ ਦਿੱਤੀ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰ ਅਮਰਦਾਸ ਕੀ ਅਕਥ ਕਥਾ ਹੈ ਇੱਕ ਜਿਹ ਕਿਛ ਕਹੀ ਨਾ ਜਾਈ, ਸੋਢੀ ਸ੍ਰੇਸ਼ਟ ਸਗਲ ਤਾਰਨ ਕਉ ਆਬ ਗੁਰ ਰਾਮਦਾਸ ਕਉ ਮਿਲੀ ਵਡਾਈ। ਇਹ ਦੋਏ ਗੁਰਪੁਰਬਾਂ ਦੀ ਵੀ ਹਾਜ਼ਰੀ ਹੋ ਗਈ, Sant ਮਹਾਰਾਜ ਜੀ ਦੀ ਵੀ ਹਾਜ਼ਰੀ ਹੋ ਗਈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਆਪਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਿਹਾੜੇ ਮਨਾਏ ਹੋਏ, ਇਹ ਸ਼ਤਾਬਦੀ ਮਨਾਈ ਹੋਈ ਤੇ ਨਾਲ ਹੀ ਮਹਾਂਪੁਰਸ਼ਾਂ ਦੀ ਜੋ ਯਾਦ ਮਨਾਈ ਹੋਈ, ਇਹ ਸਾਡੀ ਸਫਲੀ ਹੋਵੇ। ਸੰਤ ਬਾਬਾ ਮਾਨ ਸਿੰਘ ਜੀ, ਸੰਤ ਬਾਬਾ ਮੋਹਨ ਸਿੰਘ ਜੀ ਤੇ ਉਹਨਾਂ ਦੇ ਜਿੰਨੇ ਵੀ ਅੱਗੇ ਪੈਰੋਕਾਰ ਹਨ, ਉਹਨਾਂ ਨੂੰ ਮੈਂ ਨਮਸਕਾਰ ਕਰਦਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੇ ਤਿੰਨ ਮਿੰਟ ਬਚਦੇ ਐ, ਮੈਂ ਸਾਰੇ ਤੁਹਾਨੂੰ ਦਾਨ ਕਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।